ਇਕੱਠੇ ਹੋਈ ਸੰਗਤ ਜੀ ਫਤਿਹ ਪ੍ਰਵਾਨ ਕਰੋ ਜੀ ਗੱਜ ਕੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਥੇ ਗੱਲ ਪਾਣੀਆਂ ਦੀ ਹੋਵੇ, ਪਾਣੀ ਦੀ ਗੱਲ ਹੋਵੇ, ਤੇ ਉੱਥੇ ਪੰਜਾਬ ਦੇ ਉਹਨਾਂ ਯੋਧਿਆਂ ਤੇ ਝੁਝਾਰੂਆਂ ਦੀ ਗੱਲ ਨਾ ਹੋਵੇ ਤੇ ਤੁਕ ਨਹੀਂ ਬਣਦੀ। ਸੋ ਮੈਂ ਇੱਥੇ ਭਾਈ ਬਲਵਿੰਦਰ ਸਿੰਘ ਜਟਾਣੇ ਨੂੰ ਯਾਦ ਕਰਦਾ, ਇੱਕ ਜੈਕਾਰਾ ਲਾਉਣਾ ਦਸਵੀਂ ਵਾਰ ਦੇ ਵਿੱਚ ਫਤਿਹ ਹੋਣਾ ਜੀ। ਬੋਲੇ ਸੋ ਨਿਹਾਲ। ਅਸੀਂ ਸਾਰੇ ਚਾਹੁੰਦੇ ਆ ਕਿ ਪਾਣੀ ਗੰਦੇ ਨਾਲੇ ਦਾ ਸਾਫ਼ ਹੋਣਾ ਚਾਹੀਦਾ, ਪਰ ਮੈਂ ਇੱਕ ਉਦਾਹਰਨ ਦਿੰਦਾ ਭਾਈ ਬਲਵਿੰਦਰ ਜਟਾਣੇ ਦੀ। ਜੇ ਸਾਫ਼ ਹੋਇਆ ਸੀ ਤਾਂ ਫਿਰ ਉਹਨਾਂ ਯੋਧਿਆਂ ਨੇ ਕੀਤਾ ਸੀ। ਅੱਜ ਤੱਕ ਦਿੱਲੀ ਦੀ ਸਟੇਟ ਦੀ, ਸੈਂਟਰ ਦੀ ਸਰਕਾਰ ਪੰਜਾਬ ਲਈ ਝਾਕ ਨਹੀਂ ਸਕੀ, ਇਹਨਾਂ ਯੋਧਿਆਂ ਨੇ ਪੰਜਾਬ ਦੇ ਵਿੱਚ ਬੰਨ੍ਹ ਲਾਏ ਆ। ਸਾਨੂੰ ਸਿੱਖ ਰੈਡੀਕਲ ਕਹਿੰਦੇ ਆ। ਧਰਨਿਆਂ 'ਤੇ ਆਉਣ ਤੋਂ ਪਹਿਲਾਂ ਤੁਹਾਡੇ ਘਰਾਂ ਦੇ ਵਿੱਚ ਪੁਲਿਸ ਆਉਂਦੀ ਆ, ਤੇ ਪੁਲਿਸ ਦੀ ਜਿਹੜੀ ਲਿਸਟ ਆਉਂਦੀ ਆ, ਉਹਦੇ ਵਿੱਚ ਤੁਹਾਨੂੰ ਸਿੱਖ ਰੈਡੀਕਲ ਲਿਖਿਆ ਹੁੰਦਾ। ਇਹ ਤੁਹਾਨੂੰ ਸਿੱਖ ਰੈਡੀਕਲ ਕਹਿੰਦੇ ਆ, ਤਾਂ ਤੁਸੀਂ ਆਪਣੇ ਆਪ ਨੂੰ ਮੰਨਦੇ ਨਹੀਂ। ਸੋ ਮੈਂ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ, ਇੱਥੇ ਖੜੇ 80% ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਤੁਹਾਨੂੰ ਸਿੱਖ ਰੈਡੀਕਲ, ਸਿੱਖ ਅੱਤਵਾਦੀ, ਸਿੱਖ ਵੱਖਵਾਦੀ ਕਹਿ ਕੇ ਪ੍ਰਚਾਰਿਆ ਜਾਂਦਾ, ਤੇ ਅਸੀਂ ਫਿਰ ਵੀ ਉਹਨਾਂ ਨੂੰ ਕਹਿੰਦੇ ਆ ਜਿਹੜੇ ਆ ਸਰਕਾਰ 'ਚ ਬੈਠੇ ਆ, ਜਿਹੜੇ ਗੰਦੇ ਪਾਣੀ ਦੀਆਂ ਬੋਤਲਾਂ ਲੈ ਕੇ ਮੁਜ਼ਾਹਰੇ ਕਰਦੇ ਹੁੰਦੇ ਸੀ, ਬੁੱਢਾ ਨਾਲਾ ਸਾਫ਼ ਕਰਨਾ, ਗੰਦਾ ਨਾਲਾ ਸਾਫ਼ ਕਰਨਾ। ਸੋ ਸਾਨੂੰ ਉਹਨਾਂ ਯੋਧਿਆਂ ਦੀਆਂ ਗੱਲਾਂ ਕਰਨੀਆਂ ਪੈਣਗੀਆਂ, ਸਾਨੂੰ ਸਾਡੇ ਸਿੱਖ ਇਤਿਹਾਸ ਨੂੰ ਵਾਚਣਾ ਪਊਗਾ। ਸੰਤਾਂ ਦੇ ਬੋਲ ਸੀਗੇ ਕਿ ਜਿੰਨਾ ਟਾਈਮ ਅਸੀਂ ਇਕੱਲੇ ਇਕੱਲੇ ਇੱਕ ਇੱਕ ਆਂਸੂ ਵੱਲੋਂ ਨਹੀਂ ਖਿੱਚਦੇ, ਓਨਾ ਚਿਰ ਪੰਜਾਬ ਦੇ ਮਸਲੇ ਹੱਲ ਨਹੀਂ ਹੋਣੇ। ਅੱਜ ਪੰਜਾਬ ਦੇ ਵਿੱਚ ਬੇਅਦਬੀਆਂ ਹੋ ਰਹੀਆਂ, ਸਰਕਾਰਾਂ ਚੁੱਪ ਬੈਠੀਆਂ। ਪੰਜਾਬ ਦੇ ਪਾਣੀ ਗੰਦੇ ਹੁੰਦੇ ਆ, ਸਰਕਾਰਾਂ ਚੁੱਪ ਬੈਠੀਆਂ, ਤੇ ਰਾਜਨੀਤੀ ਕਰਨ ਲਈ ਇੱਥੇ ਨਹਿਰ ਦਾ ਐਲਾਨ ਕਰਕੇ ਕਹਿੰਦੇ ਆ ਕਿ ਅਸੀਂ ਇੱਥੋਂ ਵੋਟਾਂ ਲੈਣੀਆਂ। ਸੋ ਜਿਹੜੀਆਂ ਨਹਿਰਾਂ ਪੰਜਾਬ ਦੇ ਵਿੱਚ ਪੰਜਾਬ ਦਾ ਪਾਣੀ ਖਤਮ ਕਰ